ਪੂਰੇ ਦੇ ਵਿੱਚ ਪ੍ਰਚਾਰ ਜਿਹੜਾ ਲਗਾਤਾਰ ਜਾਰੀ ਹੈ। ਡਾਕਟਰ ਬਲਬੀਰ ਦੇ ਪੱਖ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਚੇਤਨ ਸਿੰਘ Jauramajra ਜਿਹੜੇ ਨੇ ਪ੍ਰਚਾਰ ਤੋਂ ਬਾਹਰ ਆਏ ਨੇ। ਕੀ ਕੁਝ ਕਹੋਗੇ Jauramajra ਸਾਹਿਬ?
ਦੇਖੋ, ਮੈਂ ਧੰਨਵਾਦ ਕਰਦਾ ਲੋਕ ਸਭਾ ਪਟਿਆਲੇ ਦੇ ਸਾਰੀ ਮੇਰੇ ਭਰਾਵਾਂ ਦਾ, ਨੌਜਵਾਨਾਂ ਦਾ, ਮਾਵਾਂ ਦਾ, ਕਿਉਂਕਿ ਅਸੀਂ ਦੇਖਿਆ ਕਿ ਮਾਹੌਲ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਪੱਖ 'ਚ ਜਿਹੜਾ ਆ ਰਿਹਾ, ਕਿਉਂਕਿ ਐਨੇ ਮੀਂਹ ਦੇ ਬਾਵਜੂਦ ਗੜੇਮਾਰੀ ਵੀ ਹੋਈ ਆ, ਉਹਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਲੋਕ ਰਾਜਪੁਰਾ ਵਿਖੇ ਪਹੁੰਚੇ ਨੇ ਔਰ ਲੰਬਾ ਸਮਾਂ ਇੰਤਜ਼ਾਰ ਕੀਤਾ ਔਰ ਲੋਕਾਂ ਦਾ ਰੁਖ ਦੱਸਦਾ ਕਿ ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ 13-0, ਉਹ 13-0 ਬਿਲਕੁਲ ਹੋ ਕੇ ਰਹੂਗਾ। ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਜਿਹੜੀਆਂ 13 ਦੀਆਂ 13 ਸੀਟਾਂ ਜਿੱਤ ਕੇ ਭਗਵੰਤ ਮਾਨ ਜੀ ਔਰ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਉਣਗੇ।
Jauramajra ਸਾਹਿਬ, ਤੁਸੀਂ ਮੀਂਹ ਦਾ ਜ਼ਿਕਰ ਕੀਤਾ ਹੈ, ਅੱਜ ਕਿਸਾਨਾਂ ਲਈ ਵੱਡੀ ਪਰੇਸ਼ਾਨੀ ਦਾ ਸਬਬ ਬਣਿਆ ਆ ਮੀਂਹ। ਸੀਐਮ ਸਾਹਿਬ ਨੇ ਮੀਟਿੰਗ ਵੀ ਸੱਦ ਲਿੱਤੀ ਹੈ, ਕਿਆ ਸਰਕਾਰ ਹੱਥ ਪੱਲਾ ਫੜਾਊਗੀ ਕਿਸਾਨਾਂ ਨੂੰ?
ਨਹੀਂ, ਦੇਖੋ, ਸੀਐਮ ਸਾਹਿਬ ਦਾ ਇੱਥੇ ਆਉਣਾ ਸੀ, ਉਹਨਾਂ ਨੇ ਇਸੇ ਕਰਕੇ ਐਮਰਜੈਂਸੀ ਮੀਟਿੰਗ ਸੱਦੀ ਆ ਕਿ ਜੋ ਵੀ ਆ ਗੜੇਮਾਰੀ ਹੋਈ ਆ, ਜੋ ਵੀ ਆ, ਉਹਦੇ ਸੰਬੰਧ 'ਚ ਜਿਹੜਾ ਮੀਟਿੰਗ ਕਰਕੇ ਜੋ ਵੀ ਫੈਸਲਾ ਲੈ ਕੇ ਉਹ ਉਹਨਾਂ ਦੇ ਹੱਕ 'ਚ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਸਕੇ।
ਸਰਕਾਰ ਕਿਸਾਨਾਂ ਨਾਲ ਖੜੂਗੀ?
ਬਿਲਕੁਲ ਜੀ, ਅਸੀਂ ਕਿਸਾਨਾਂ ਨਾਲ ਵੀ ਖੜਾਂਗੇ, ਵਪਾਰੀਆਂ ਨਾਲ ਵੀ ਖੜਾਂਗੇ, ਮਜ਼ਦੂਰਾਂ ਨਾਲ ਵੀ ਖੜਾਂਗੇ, ਹਰ ਇੱਕ ਤਬਕੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਉਹਨਾਂ ਦੇ ਦੁੱਖ ਦਰਦ ਸਾਡੇ ਦੁੱਖ ਦਰਦ। Thank you.
ਬਿਲਕੁਲ। ਅੱਜ ਜਿਹੜਾ ਪ੍ਰਚਾਰ ਤੁਸੀਂ ਇੱਥੇ ਕੀਤਾ ਹੈ, ਕਿਸ ਢੰਗ ਦਾ ਰੁਝਾਨ ਲੋਕਾਂ ਦਾ ਵੇਖਣ ਨੂੰ ਮਿਲ ਰਿਹਾ ਹੈ, ਕਿਸ ਢੰਗ ਦੀ ਤਸਵੀਰ ਹੈ? ਕਿਆ ਮਾਹੌਲ ਬਦਲੇਗਾ? 2022 ਵਾਲੀ ਤਸਵੀਰ ਦੁਬਾਰਾ ਤੋਂ ਬਦਲਦੀ ਨਜ਼ਰ ਆਏ?
ਦੇਖੋ, ਤੁਹਾਡੇ ਸਾਹਮਣੇ ਆ, ਕਿਉਂਕਿ ਜੋ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਡਾਕਟਰ ਬਲਬੀਰ ਜੀ, ਉਹਨਾਂ ਦੇ ਆਪੋਜ਼ਿਟ ਜਿਹੜੇ ਬਾਕੀ ਪਾਰਟੀਆਂ ਦੇ ਉਮੀਦਵਾਰ ਖੜੇ ਨੇ ਉਹ ਦੇਖੇ ਪਰਖੇ ਹੋਏ ਨੇ, ਜਿਨ੍ਹਾਂ ਨੇ ਲਗਾਤਾਰ 20 ਸਾਲ ਪਾਰਲੀਮੈਂਟ ਦੇ ਵਿੱਚ ਰਹਿ ਕੇ ਪਟਿਆਲੇ ਵਾਸਤੇ ਇੱਕ ਛੋਟਾ ਜਿਹਾ ਪ੍ਰੋਜੈਕਟ ਨਹੀਂ ਲੈ ਕੇ, ਕੋਈ ਪੰਜਾਬ ਵਾਸਤੇ ਪ੍ਰੋਜੈਕਟ ਨਹੀਂ ਲੈ ਕੇ, ਉਹਨਾਂ ਲੋਕਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਦੂਜੇ ਪਾਸੇ ਜਿਹੜੇ ਦੂਜੀ ਵਾਰੀ ਐਮਪੀ ਦੀ ਜਿਹੜੀ ਇਲੈਕਸ਼ਨ ਲੜ ਰਹੇ ਨੇ ਡਾਕਟਰ ਗਾਂਧੀ, ਉਹਨਾਂ ਦੀ ਵੀ ਅਸੀਂ ਸਾਰਾ ਦੇਖਿਆ, ਕਿਉਂਕਿ ਜਿਹੜਾ ਪਿੰਡ ਉਹਨਾਂ ਨੇ ਅਡਾਪਟ ਕੀਤਾ ਸੀ, ਮਰੌੜੀ ਪਿੰਡ ਅਡਾਪਟ ਕੀਤਾ ਸੀ, ਉੱਥੇ ਉਹਨਾਂ ਤੋਂ ਕੋਈ ਕੰਮ ਨਹੀਂ ਹੋ ਸਕਿਆ, ਤਾਂ ਬਾਕੀ ਲੋਕ ਸਭਾ ਦਾ ਕੀ ਕਰ ਸਕਣਗੇ? ਔਰ ਉਹਦੇ ਨਾਲ ਹੀ ਜਿਹੜੇ ਐਨ.ਕੇ. ਸ਼ਰਮਾ ਜੀ ਨੇ, ਉਹਨਾਂ ਨੂੰ ਲੱਭਣ ਵਾਸਤੇ ਕਿੱਥੇ ਲੋਕ ਜਾਣਗੇ? ਕਿਉਂਕਿ ਉਹ ਇੱਕ ਸਾਈਡ ਤੇ ਬੈਠੇ ਨੇ, ਜੀਰਕਪੁਰ ਬੈਠੇ ਨੇ, ਉੱਥੇ ਕੌਣ ਜਾਊਗਾ ਜੇ ਕਿਸੇ ਨੂੰ ਕੋਈ ਕੰਮਕਾਰ ਹੈ? ਸੋ ਡਾਕਟਰ ਬਲਬੀਰ ਜੀ ਨੇ ਜੋ ਸਭ ਦੇ ਦੁੱਖ ਦਰਦ 'ਚ ਵੀ ਜਾਂਦੇ ਨੇ ਔਰ ਉਹਨਾਂ ਨੇ ਆ ਪਿੱਛੇ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਲਗਾਤਾਰ 13 ਮਹੀਨੇ ਉਸ ਬਾਰਡਰ ਤੇ ਬੈਠ ਕੇ ਲੋਕਾਂ ਦਾ ਇਲਾਜ ਕੀਤਾ, ਕਿਸਾਨਾਂ ਦਾ ਇਲਾਜ ਕੀਤਾ, ਮਜ਼ਦੂਰਾਂ ਦਾ ਇਲਾਜ ਕੀਤਾ ਔਰ ਲੋਕਾਂ ਦੇ ਹਿੱਤ 'ਚ ਖੜੇ, ਲੋਕਾਂ ਵਾਸਤੇ ਚੰਗੇ ਕੰਮ ਕੀਤੇ।
ਸ਼ਾਹੀ ਪਰਿਵਾਰ ਫਿਰ ਤੋਂ ਪਾਰਟੀ ਬਦਲ ਕੇ ਚੋਣ ਮੈਦਾਨ ਦੇ ਵਿੱਚ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋ?
ਦੇਖੋ, ਕੁਰਸੀ ਦੀ ਭੁੱਖ ਹੈ। ਜਿਹੜਾ ਪਰਿਵਾਰ ਦੋ ਵਾਰੀ ਮੁੱਖ ਮੰਤਰੀ ਰਿਹਾ ਹੋਵੇ, ਦੋ ਵਾਰੀ ਮੁੱਖ ਮੰਤਰੀ ਬਣ ਕੇ ਜਿਹੜਾ ਆਪਦੇ ਮਹਿਲਾਂ ਚੋਂ ਨਾ ਨਿਕਲਿਆ ਹੋਵੇ, ਉੱਥੇ ਹੀ ਤੜਕੇ ਲਾਈ ਗਿਆ ਹੋਵੇ ਮੀਟ ਨੂੰ, ਤਾਂ ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹਨਾਂ ਨੇ ਕਰਨਾ ਕੀ ਆ।
ਇਹ ਤਾਂ ਹੋਰ ਵੀ ਬਹੁਤ ਕੁਝ ਬਦਲ ਲੈਂਦੇ ਆ,
ਸੋ ਇਸ ਕਰਕੇ ਉਹਨਾਂ ਨੇ ਉੱਥੇ ਹੀ ਕਦੇ ਮੁਰਗਾ ਬਣਾ ਲਿਆ, ਕਦੇ ਤਿੱਤਰ ਬਣਾ ਲਿਆ, ਉਹੀ ਬਣਾਏ ਗਏ ਨੇ, ਪਰ ਪੰਜਾਬ ਦੇ ਵਾਸਤੇ ਕੁਝ ਨਹੀਂ ਕੀਤਾ।
ਸੀਤਾਫਲ ਖਾ ਲਿਆ।
ਸੋ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਮੁੱਖ ਮੰਤਰੀ ਨੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਸਵੇਰੇ ਜਿਹੜਾ ਕਦਮ ਪੱਟਦੇ ਨੇ ਪੰਜਾਬ ਦੇ ਭਲੇ ਲਈ ਪੱਟਦੇ ਨੇ, ਔਰ ਜਦੋਂ ਪੌਣ ਪੈਣ ਤੋਂ ਪਹਿਲਾਂ ਤਾਂ ਉਹ ਪੰਜਾਬ ਦੇ ਹਿੱਤ ਦੀ ਗੱਲ ਕਰਕੇ ਸਮਝਦੇ ਨੇ। ਅੱਜ ਵੀ ਤੁਸੀਂ ਦੇਖਿਆ ਕਿ ਬਾਰਿਸ਼ ਦੇ ਬਾਵਜੂਦ ਉਹਨਾਂ ਨੇ ਪ੍ਰੋਗਰਾਮ ਕੈਂਸਲ ਕਰਕੇ ਪਹਿਲਾਂ ਮੀਟਿੰਗ ਸੱਦੀ ਆ ਔਰ ਪੰਜਾਬ ਦੇ ਹਿੱਤ ਲਈ ਫੈਸਲਾ ਲੈਣ ਵਾਸਤੇ ਮੀਟਿੰਗ ਕੀਤੀ ਗਈ।
ਗੁਰਲਾਲ ਜੀ, ਕੀ ਕੁਝ ਬਦਲ ਲੈਂਦੇ ਨੇ ਹੋਰ? ਤੁਸੀਂ ਕਹਿੰਦੇ ਹੋਰ ਵੀ ਕੁਝ ਬਦਲ ਲੈਂਦੇ ਨੇ।
ਉਹ ਤਾਂ ਸਾਰਾ ਕੁਝ ਹੀ ਬਦਲ ਲੈਂਦੇ ਜੀ, ਪਾਰਟੀਆਂ ਵੀ ਬਦਲ ਲੈਂਦੇ ਆ। ਸੀਤਾ ਤੁਹਾਨੂੰ ਸਾਰਾ ਹੀ ਆ, ਸੀਤਾਫਲ ਬਾਰੇ ਸਾਰਾ ਕੁਝ ਤੁਹਾਨੂੰ ਕੀ ਪਤਾ ਜੀ। ਜਿਸ ਵੇਖੋ congress ਨੇ ਕੈਂਡੀਡੇਟ ਐਲਾਨ ਕੀਤਾ, congress ਐਕਸੈਪਟ ਨਹੀਂ ਕਰਦੀ ਪਈ, ਉਹ ਕਹਿੰਦੀ ਸਾਡਾ ਇਹ ਕੈਂਡੀਡੇਟ ਹੀ ਹੈ ਨਹੀਂਗਾ। ਜਿਹੜਾ congress ਚੋਂ ਗਿਆ ਉਹ ਬੀਜੇਪੀ ਨਹੀਂ ਐਕਸੈਪਟ ਕਰਦੀ, ਉਹ ਕਹਿੰਦੇ ਸਾਡਾ ਹੈ ਨਹੀਂਗਾ। ਅਕਾਲੀ ਦਲ ਵਾਲੇ ਕਹਿੰਦੇ ਆ ਵੀ ਭਰਾਵੋ ਕੋਈ ਮਿੰਨਤ ਵਾਲੀ ਗੱਲ ਹੈ, ਕੋਈ ਤੇ ਲੜ ਲਓ। ਉਹ ਰੰਧਾਵਾ ਸਾਹਿਬ ਨੂੰ ਪਤਾ ਵੀ ਐਨਕੇ ਨਾਲ ਪਹਿਲਾਂ ਕੀ ਹੋਈ ਹੋਈ ਆ। ਇੱਕ ਮੈਨੂੰ ਦੱਸ ਦਿਓ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦਾ ਮੁਕਾਬਲਾ ਕਰ ਸਕਦਾ ਹੋਵੇ, ਡਾਕਟਰ ਬਲਵੀਰ ਦਾ ਮੁਕਾਬਲਾ ਕਰ ਸਕਦਾ ਹੋਵੇ, ਪੰਜਾਬ ਦੇ ਯੋਧਿਆਂ ਦਾ ਕੋਈ ਮੁਕਾਬਲਾ ਕਰ ਸਕਦਾ ਹੋਵੇ। ਬੇਸ਼ੱਕ ਅਸੀਂ ਰਾਜਨੀਤੀ ਦੇ ਵਿੱਚ ਨਵੇਂ ਆ, ਪਰ ਸਾਡੇ ਮਨ ਸਾਫ਼ ਨੇ। ਤੁਹਾਡੇ ਕੋਲੇ ਮਿੰਟ ਮਿੰਟ ਦੀ ਰਿਪੋਰਟ ਆ, ਮੀਡੀਆ ਜਿਹੜਾ ਤੀਜਾ ਥੰਮ ਆ, ਸਾਰਾ ਕੁਝ ਪਤਾ ਮੀਡੀਆ ਨੂੰ। ਸੋ ਸਾਰੇ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਭਾਰੀ ਬਾਰਿਸ਼ ਦੇ ਵਿੱਚ ਆਮ ਆਦਮੀ ਪਾਰਟੀ ਦਾ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਈ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜ਼ੀਰਕਪੁਰ ਵਾਲਿਓ, ਤੁਸੀਂ ਵੀ ਦੋ ਕੁ ਸ਼ਬਦ ਬੋਲਦੇ ਹੋ।
ਛੋਟੇ ਵੀਰ, ਮੈਂ ਤਾਂ ਤੁਹਾਨੂੰ ਜੀਰਕਪੁਰ ਕਹਾਂਗਾ ਕਿ ਸਾਡੇ ਉੱਥੋਂ ਐਨ.ਕੇ. ਸ਼ਰਮਾ ਜਿਹੜੇ ਸਾਬਕਾ ਵਿਧਾਇਕ ਨੇ, ਮੈਂ ਤਾਂ ਆਪਣੇ ਭਰਾਵਾਂ ਨੂੰ, ਮੰਤਰੀ ਸਾਹਿਬ ਨੂੰ ਕਹਿਣਾ ਵੀ ਜੀਰਕਪੁਰੋਂ ਮੈਂ ਨਿਕਲਣ ਨਹੀਂ ਦਿੰਦਾ ਡੇਰਾ ਬੱਸੀ ਚੋਂ ਨੂੰ, ਇੱਥੇ ਤੁਸੀਂ ਸੰਭਾਲ ਲਓ। ਅੱਛਾ, ਜਿਹੜਾ ਤੁਹਾਡਾ ਗਾਂਧੀ ਹੈ ਉਹ ਤਾਂ ਚੱਲਿਆ ਹੋਇਆ ਕਾਰਤੂਸ, ਉਹਦੇ ਅੱਲੇ ਪੱਲੇ ਕੱਖ ਨਹੀਂ। ਦੂਜੀ ਉਹ ਜਿਹੜੀ ਬੀਬੀ ਚਲੀ ਗਈ ਹੈ, ਉਹ ਚਲੀ ਕਿੱਥੇ ਗਈ ਹੈ? ਬੀਬੀ ਕਿੱਥੇ ਗਈ ਹੈ? ਮੋਦੀ ਕੋਲ। ਦੇਖੋ ਗੱਲ ਇਹ ਆ, ਸਾਡੇ ਨੌਜਵਾਨ ਬੱਚੇ 40-40 ਸਾਲ ਦੇ, ਇਹਨਾਂ ਦੀ ਸ਼ਕਲਾਂ ਦੇਖੋ, ਪ੍ਰੈਸ਼ਰ ਨਾਲ ਕਾਲੇ ਹੋਏ ਪਏ ਆ। ਅੱਜ ਉਹ 80 ਸਾਲ ਦੇ ਸਾਡੇ ਮਾਤਾ ਸਮਾਨ ਹੈ ਵੀ ਮਾਤਾ ਜੀ ਆਪਣੇ ਆ ਜਿਹੜੇ ਨੇ ਆਹ ਕੀ ਨੇ ਜੀ ਉਹ ਮਹਿਲਾ ਵਾਲੇ, ਅੱਜ ਲਾਲ ਰੰਗ ਪਏ ਨੇ। ਆਹ ਪੰਜਾਬ ਦੇ ਨੌਜਵਾਨਾਂ ਦੇ ਲਾਲ ਰੰਗ ਭਗਵੰਤ ਮਾਨ ਹੀ ਕਰੇਗਾ। ਮੈਂ ਬਹੁਤਾ ਲੈਕਚਰ ਨਹੀਂ ਕਰਨਾ। ਮੈਂ ਇੱਥੇ ਭੈਣ ਨੀਨਾ ਮਿੱਤਲ ਨੂੰ ਕਹਿ ਕੇ ਗਿਆ ਸੀ ਵੀ ਪਹਿਲਾਂ ਤਾਂ ਹਰਦਿਆਲ ਦਾ ਕੇਕ ਇੱਥੇ ਕੱਟ ਕੇ ਗਈ ਸੀ ਮੈਂ ਤੇ ਮੰਤਰੀ ਜੀ ਦੇ ਨਾਲ ਗੁਰਲਾਲ, ਪਰ ਐਤਕੀ ਕੇਕ ਬਲਬੀਰ ਸਿੰਘ ਜਿਤਾ ਕੇ ਐਮਪੀ ਬਣਾ ਕੇ ਇੱਥੇ ਕੇਕ ਇਹਨਾਂ ਚਾਰਾਂ ਦਾ ਕੱਟਿਆ ਜਾਏਗਾ ਔਰ ਮੁੜ ਕੇ ਮੂੰਹ ਦਿਖਾਣ ਜੋਗੇ ਨਹੀਂ ਰਹਿਣਗੇ।
ਮੈਂ ਵੀ ਨਾਲ ਹੀ ਸੀਗਾ।
ਤੁਹਾਡੇ ਚੈਨਲ ਦੇ ਥਰੂ ਮੈਂ ਕਹਿਣਾ ਵੀ ਡੇਰਾ ਬੱਸੀ ਚੋਂ ਅਕਾਲੀ ਦਲ ਦਾ ਮੁੱਖ ਜਿਹੜਾ ਡਿਪਟੀ ਮੁੱਖ ਮੰਤਰੀ ਐਲਾਨਿਆ ਸੀਗਾ ਐਨ.ਕੇ. ਸ਼ਰਮਾ, ਬੜਾ ਵੱਡਾ, ਬੜਾ ਵੱਡਾ ਸਮਗਲਰ, ਸ਼ਾਮਲਾਟਾਂ ਵੇਚਣ ਵਾਲੇ ਲੋਕ ਐਡੀ ਕਰਪਸ਼ਨ ਕਰਕੇ ਇੱਕ ਥੋੜਾ ਜਿਹਾ ਥੱਲੇ ਉੱਠ ਕੇ ਅੱਜ ਬਾਬੇ ਦੀ ਕਿਰਪਾ, ਅੱਜ ਉਹਨਾਂ ਕੋਲ ਸੋਨੇ ਦੀਆਂ ਇੱਟਾਂ ਪਈਆਂ, ਜਨਤਾ ਗਰੀਬ ਕਰ ਦਿੱਤੀ, ਜੀਰਕਪੁਰ ਲੁੱਟ ਲਿਆ, ਜੇ ਜੀਰਕਪੁਰ ਰੋੜ ਦਿੱਤਾ। ਅੱਜ ਜੀਰਕਪੁਰ 6 ਲੱਖ ਦੀ ਆਬਾਦੀ ਹੈ, ਗਲੀਆਂ ਹੈ ਨਹੀਂ, ਸੀਵਰੇਜ ਹੈ ਨਹੀਂ, ਲੇਕਿਨ ਨਿਸ਼ਾਨਾ ਇੱਕ ਹੈ। ਮੈਂ ਮਿੱਤਰੋ, ਮੈਂ ਮੰਤਰੀ ਜੀ ਨੂੰ ਕਹਿਣਾ ਵੀ 8 ਦੇ 8 ਤਕੜੇ ਹੋ ਜਾਓ, ਮੈਂ ਉਹਨੂੰ ਡਿਪਟੀ ਸੀਐਮ ਨੂੰ ਡੇਰਾ ਬਸਿਓ ਨਿਕਲਣ ਨਹੀਂ ਦਿੰਦਾ, ਤੁਸੀਂ ਆਪਣੇ ਨੂੰ ਸੰਭਾਲ ਲਓ।
ਮੈਂ ਕਿਹਾ ਜੀ ਨਹੀਂ ਕਹਿੰਦੇ ਹੈ ਜੀ, ਐਨ ਕੇ ਸ਼ਰਮਾ ਨਹੀਂ ਕਰ ਸਕਿਆ ਕੁਛ ਹੈ।
ਕਹਿੰਦੇ ਕੇਕ ਕਟਾਣ ਦੀ ਗੱਲ ਹੈ, ਸਵਾਦ ਕਿਦਾਂ ਦਾ ਹੋਏਗਾ ਕੇਕ ਦਾ?
ਦੇਖੋ, ਗੱਲ ਬਿਲਕੁਲ ਰੰਧਾਵਾ ਸਾਹਿਬ ਦੀ ਜਾਇਜ਼ ਹੈ। ਇਹ ਕੁਰਸੀ ਦੀ ਭੁੱਖ ਹੈ ਕਿਤੇ ਨਾ ਕਿਤੇ ਇਹਨਾਂ ਲੋਕਾਂ 'ਚ। ਉਧਰੋਂ ਨਹੀਂ ਗੱਲ ਬਣਦੀ ਦਿਖੀ ਤਾਂ ਦੂਜੇ ਪਾਸੇ, ਜੇ ਉਧਰੋਂ ਨਹੀਂ ਬਣੀ ਤਾਂ ਦੂਜੇ ਪਾਸੇ। ਪ੍ਰਨੀਤ ਕੌਰ ਦਾ ਵੀ ਇਹੀ ਕੰਮ ਹੈ, ਗਾਂਧੀ ਦਾ ਵੀ ਇਹੀ ਕੰਮ ਹੈ, ਐਨ ਕੇ ਸ਼ਰਮੇ ਦਾ ਵੀ ਇਹੀ ਕੰਮ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਵਾਸਤੇ, ਲੋਕਾਂ ਵਾਸਤੇ ਖੜਦੀ ਹੈ, ਲੋਕਾਂ ਦੇ ਭਲੇ ਦੀ ਗੱਲ ਕਰਦੀ ਹੈ। ਹਰ ਇੱਕ ਫੈਸਲਾ ਆਵਾਮ ਵਾਸਤੇ ਹੈ, ਕਿਸੇ ਪਾਰਟੀਕੂਲਰ ਇੱਕ ਬੰਦੇ ਵਾਸਤੇ ਕੁਛ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।